ਨਾਮ ਹੈ ਅੱਜ ਅਸੀਂ ਸਾਰੇ ਇਹ ਸਰਕਾਰ ਤੋਂ ਦੁਖੀ ਹੋਏ ਫਲੇਵਰ ਯੂਨੀਅਨ ਦੇ ਨਾਲ ਇੱਥੇ ਸਾਰੇ ਇਕੱਠੇ ਹੋਏ ਆ ਕਿਉਂਕਿ ਮੰਡੀਆਂ ਦੇ ਵਿੱਚ ਬਹੁਤ ਜ਼ਿਆਦਾ ਅਨਾਜ ਰੁਲੀ ਜਾਂਦਾ 10-12 ਦਿਨ ਹੋ ਗਏ ਅਨਾਜ ਸ਼ਹਿਰ 'ਚ ਪਹੁੰਚੇ ਨੂੰ 15 ਹੀ ਹੋ ਗਏ ਬੋਰੀਆਂ ਭਰੀਆਂ ਪਈਆਂ ਕੋਈ ਲਿਫਟਿੰਗ ਦਾ ਇਹਨਾਂ ਕੋਲ ਇੰਤਜ਼ਾਮ ਨਹੀਂ ਇੰਨਾ ਇਹ ਸਰਕਾਰ ਤੋਂ ਦੁਖੀ ਹੋਏ ਪਏ ਆ ਕਿ ਅੰਤ ਦਾ ਚੋਰ ਜਿਹੜਿਆ ਹੁਣੇ ਹੀ ਚੋਰ ਫੜ ਕੇ ਲਿਆਈ ਵਿਚਾਰੇ ਲੇਬਰ ਵਾਲੇ ਲੇਬਰਾਂ ਦੀ ਡਿਊਟੀ ਆ ਵੀ ਉਹਨਾਂ ਜਿੰਨਾ ਤੇ ਮਾਲ ਲਈ ਚੱਕੀ ਦਾ ਉਹਨਾਂ ਨੇ ਸੰਭਾਲਣਾ ਉਹਨਾਂ ਦੀ ਜ਼ਿੰਮੇਵਾਰੀ ਹੈ ਚੋਰ ਇੱਥੋਂ ਲਈ ਜਾਂਦੇ ਆ ਜੇ ਕੁਝ ਉਤੋਂ ਮੀ ਆ ਗਿਆ ਉਹਦੀ ਵਜ੍ਹਾ ਨਾਲ ਨੁਕਸਾਨ ਹੋਇਆ ਉਹ ਉੱਥੇ ਕਟਾ ਲਾ ਲੈਂਦੇ ਆ ਕੋਈ 5 ਰੁਪਏ ਕੋਈ 10 ਰੁਪਏ ਕੋਈ ਮਤਲਬ ਇੰਨਾ ਦੁਖੀ ਐ ਮੇ ਛੱਡ ਦੇਗਾ ਇਸ ਕਰਕੇ ਅਸੀਂ ਲੇਬਰ ਯੂਨੀਅਨ ਦੇ ਨਾਲ ਇਹਨਾਂ ਗਰੀਬਾਂ ਦੇ ਨਾਲ ਸਾਰੇ ਅੜਥ ਕੇ ਵੀ ਖੜੇ ਆ ਔਰ ਸਾਨੂੰ ਇਹ ਦਿਨ ਯਾਦ ਕਰਾ ਦਿੰਨਾਂ ਨੇ ਕਿ ਬਾਦ ਸਾਹਿਬ ਦਾ ਕੋਈ ਰਾਜ ਹੁੰਦਾ ਸੀ ਤੇ ਇੱਕ ਮਿੰਟ ਚੋ ਇੱਥੇ ਆ ਕੇ ਸਾਰੇ ਦੀ ਆਪਸਾਰ ਲੈਂਦੇ ਸੀ ਇੱਥੇ ਕੋਈ ਨਾਅਬਸਰ ਆਇਆ ਨਾ ਕੋਈ ਲੀਡਰ ਆਇਆ ਹਾਲਾਂਕਿ ਤੋਂ ਦੇ ਲੀਡਰ ਜਿਹੜੇ ਆ ਉਹ ਮੰਤਰੀ ਆ ਜੋ ਸ਼ਹਿਰ ਤੁਰੇ ਫਿਰਦੇ ਆ ਕਈ ਦਿਨਾਂ ਦੇ ਪਰ ਦਾਣਾ ਮੰਡੀ ਚ ਕੋਈ ਕਿਸੇ ਦਾ ਸ਼ਹਿਰ ਨਹੀਂ ਲੈਣ ਆਇਆ ਇੱਥੇ ਸਾਰੇ ਦੁਖੀ ਹੋਏ ਵਿਚਾਰੇ ਲੇਬਰ ਇਕੱਠੀ ਹੋਈ ਆ ਆਰਤੀ ਇਕੱਠੇ ਹੋਇਆ ਬਹੁਤ ਬੁਰਾ ਹਾਲ ਹੈ ਅਸੀਂ ਇਹਨਾਂ ਤੋਂ ਮੰਗ ਕਰਦੇ ਆ ਯਾਰ ਕੋਈ ਸ਼ਰਮਤਾ ਕਰੋ ਮਾੜੀ ਮੋਟੀ ਤੇ ਚਕਾ ਦਿਓ ਮਾਲ ਬਹੁਤ ਦਿਨਾਂ ਦਾ ਖਰਾਬ ਹੋਈ ਜਾਂਦਾ ਹੈ ਜੀ ਪਰ ਤਾਂ ਜਿੱਥੇ ਪੁਰਾ ਮਾਮਲਾ ਜਿਹੜਾ ਤੁਸੀਂ ਸਿਰਫ ਮੰਡੀਆਂ ਨੂੰ ਗੇਟ ਨੂੰ ਤਾਲੇ ਲਾਏ ਅੱਜ ਮਾਮਲਾ ਇਹ ਹੈ ਜੀ ਪ੍ਰੋਕਿਊਰਮੈਂਟ ਦਾ ਸੀਜ਼ਨ ਸਾਰਾ ਖਤਮ ਹੋ ਚੁੱਕਿਆ ਹੈ ਸਾਰੇ ਪੰਜਾਬ ਦੇ ਵਿੱਚ ਕਣਕ ਚੱਕੀ ਗਈ ਹੈ ਪ੍ਰੋਕਿਊਰਮੈਂਟ ਸਾਰੇ ਪੰਜਾਬ 'ਚ ਹੀ ਹੋਈ ਹੈ ਸਭ ਤੋਂ ਮਾੜਾ ਹਾਲ ਮੁਕਸਰ ਜ਼ਿਲ੍ਹੇ ਦਾ ਹੈ ਤੇ ਮੁਕਸਰ ਜ਼ਿਲ੍ਹੇ ਤੋਂ ਬਾਅਦ ਮਲੋੜ ਦੀ ਮੰਡੀ ਦਾ 30 32 ਲੱਖ ਗੱਟਾ ਜੇ ਤੱਕ ਸਾਡਾ ਲਿਫਟਿੰਗ ਹੋਣ ਵਾਲਾ ਪਿਆ ਹੈ ਜਿਹੜੇ ਕਿ ਦੋ ਮੰਤਰੀ ਐ ਇਸ ਜ਼ਿਲ੍ਹੇ ਦੇ ਆਪ ਦੇ ਬਲਜੀਤ ਕੌਰ ਬੀਬੀ ਬਲਜੀਤ ਕੌਰ ਜੀ ਤੇ ਕੁਡੀਆਂ ਸਾਹਿਬ ਲੋਕਾਂ ਨੇ ਵੋਟਾਂ ਪਾ ਕੇ ਇਹਨਾਂ ਲੋਕਾਂ ਨੇ ਵੋਟਾਂ ਪਾ ਕੇ ਉਹਨਾਂ ਨੂੰ ਜਿਤਾਇਆ ਤੇ ਮੰਤਰੀ ਬਣਾਇਆ ਉਹਨਾਂ ਦਾ ਫਰਜ਼ ਬਣਦਾ ਸੀ ਵੀ ਲੋਡ ਦਾ ਮਾਲ ਪਹਿਲਾਂ ਚਕਾਉਂਦੇ ਤੇ ਸਭ ਤੋਂ ਮਾੜਾ ਸਾਰੇ ਪੰਜਾਬ ਚੋਂ ਸਭ ਤੋਂ ਪਿੱਛੇ ਕੱਲਾ ਮਲੋੜ ਦੁਖੀ ਹੋ ਰਿਹਾ ਹੈ ਇਹ ਪਤਾ ਨਹੀਂ ਕਿਉਂ ਹੋ ਰਿਹਾ ਹੈ ਕੀ ਮਕਸਦ ਹੈ ਸਰਕਾਰ ਦਾ ਕੀ ਏਜੰਸੀਆਂ ਦਾ ਮਕਸਦ ਹੈ ਕੀ ਪ੍ਰਸ਼ਾਸਨ ਦਾ ਮਕਸਦ ਸਾਨੂੰ ਇਸ ਗੱਲ ਬਾਰੇ ਨਹੀਂ ਪਤਾ ਕੀ ਕਰ ਰਹੇ ਹੋ ਤੁਸੀਂ ਅਸੀਂ ਮੇਰੀ ਗੱਲ ਪਹਿਲਾਂ ਸੁਣ ਲੋ ਸਾਰੀ ਅਸੀਂ ਕੀ ਚਾਹੁੰਦੇ ਸੀ ਅਸੀਂ ਚਾਹੁੰਦੇ ਸਰਕਾਰ ਦੇ ਖਿਲਾਫ ਨਾ ਜਾਈਏ ਸਰਕਾਰ ਚਾਹੁੰਦੇ ਆਪਣੇ ਮੰਤਰੀ ਆ ਸਾਰੇ ਆਪਦੇ ਹੀ ਹੈ ਕਿ ਸਰਕਾਰ ਸਾਡਾ ਮਸਲਾ ਹੱਲ ਕਰ ਦੋਗੀ ਹੁਣ ਕੀ ਹੋਇਆ ਹੈ ਮਜ਼ਦੂਰ ਵੀਰ ਵਿਚਾਰੇ ਇਹਨੇ ਦੁਖੀ ਹੋ ਗਏ ਸਾਡੇ ਜਿਹੜੇ ਸਾਡੇ ਪਰਿਵਾਰ ਦੇ ਮੈਂਬਰ ਹੈ ਮਜਦੂਰਾਂ ਨੇ ਦੁਖੀ ਹੋ ਕੇ ਦਰਨਾ ਲਾਇਆ ਅਸੀਂ ਇਹਨਾਂ ਸਾਥ ਦਿੰਦਾ ਅਸੀਂ ਵੀ ਬਹੁਤ ਦੁਖੀ ਆ ਮਜਦੂਰੀ ਬਹੁਤ ਦੁਖੀ ਆ 30 ਲੱਖ ਅੱਠੜਾ ਸਾਡਾ ਪਿਆ ਹੈ ਅਸੀਂ ਬੇਨਤੀ ਕਰਦੇ ਆ ਪ੍ਰਸ਼ਾਸਨ ਨੂੰ ਸਰਕਾਰ ਨੂੰ ਉਹ ਆਪਦੇ ਏਜੰਸੀਆਂ ਦੇ ਗਰਾਊਂਡ ਖੋਲ ਕੇ ਏਜੰਸੀਆਂ ਲਵਾ ਲੈ ਜੇ ਇਹਨਾਂ ਨੇ ਸੈਲੋ ਲਾਉਣਾ ਸੀ ਸੈਲੋ ਤੋਂ ਹਾਲ ਪਹਿਲਾਂ ਕਰਨਾ ਸੀ ਸੈਲੋ ਉਹਨਾਂ ਨੇ 15 ਦਿਨ ਲੇਟ ਕੀਤਾ ਕੰਮ ਜੇ ਉਹ ਪਹਿਲਾਂ ਸੈਲੋ ਹੁੰਦਾ ਸ਼ਾਇਦ ਸੈਲੋ ਦਾ ਕੰਮ ਸਹੀ ਹੁੰਦਾ ਹੁਣ ਕੱਲੇ ਸੈਲੋ ਨਾਲ ਕੰਮ ਨਹੀਂ ਚੱਲਦਾਗਾ ਅਸੀਂ ਮੰਗ ਕਰਦੇ ਆ ਪਰ ਜ਼ੋਰ ਮੰਗ ਕਰਦੇ ਆ ਬੀਨਤੀ ਵੀ ਕਰਦੇ ਆਂ ਤੇ ਸਰਕਾਰ ਨੂੰ ਇੱਕ ਸੂਚਨ ਵੀ ਕਰਦੇ ਆਂ ਵੀ ਉਹ ਖੋਲ ਦੇਣ ਨਹੀਂ ਇੱਥੇ ਮਾਲ ਨਹੀਂ ਜਾਣਾ ਤੇ ਹੋਰ ਕੋਈ ਵੱਡਾ ਹਾਸਾ ਹੋ ਜਾਊਗਾ ਕਿਸੇ ਮਜ਼ਦੂਰ ਦਾ ਨੁਕਸਾਨ ਹੋ ਗਿਆ ਕਿਸੇ ਆੜਤੀਆ ਨੁਕਸਾਨ ਹੋ ਗਿਆ ਉਂਝ ਜ਼ਿੰਮੇਵਾਰ ਪੰਜਾਬ ਸਰਕਾਰ ਹੋਊਗੀ ਜਾਂ ਪ੍ਰਸ਼ਾਸਨ ਹੋਊਗਾ ਚੋਰੀ ਉਹ ਤਾਂ ਇਲੀਗਲ ਹੈ ਜੀ ਚੋਰੀ ਬਹੁਤ ਹੋ ਰਹੀ ਹੈ ਫੇਰ ਕੀ ਜਾਣ ਬੁੱਤ ਕੀ ਉੱਤੇ ਟਰੱਕ ਮੋੜੇ ਜਾ ਰਹੇ ਆ ਪਹਿਲਾ ਟਰੱਕ ਮਿਲਦਾ ਨਹੀਂ 4-4 ਰੁਪਏ ਘੱਟੇ ਦੇ ਦੇ ਕੇ ਟਰੱਕ ਲੈ ਰਹੇ ਆ ਅੜਦੀਏ 4-4 ਟਰੱਕਰ ਪੱਲੋਂ ਦੇ ਕੇ 5 ਵੀ ਇਹ ਵਾਇਰ 5 ਵੀ ਆ ਰਹੀ ਹੈ ਲੇਬਰ ਨੂੰ ਵੀ ਫालतू ਭੇ ਦੇ ਰਿਹਾ ਸਾਡੀ ਯਾਰ ਤਾਂ ਸਾਰੀ ਖਤਮ ਹੋ ਗਈ ਹੈ ਪਰ ਅਸੀਂ ਫੇਰ ਵੀ ਮੰਗ ਕਰਦੇ ਸਾਡੀ ਜਾਣ ਤਾਂ ਛੱਡ ਦਿਓ ਆਰਥਲੇ ਹਲੋ ਸਾਨੂੰ ਆਰਥ ਨਾ ਦਿਓ ਸਾਡੀ ਜਾਨ ਛੱਡ ਦਿਓ ਸਾਡੇ ਬੱਚੇ ਸੁੱਕੀ ਹੋਣੇ ਅਸੇ ਤਰ ਸੁੱਕੀ ਸਾਡਾ ਆ ਜਿਹੜੇ ਪਰਿਵਾਰ ਹੈ ਮਜ਼ਦੂਰ ਭਰਾ ਸਾਡੇ ਇਹ ਤਾਂ ਸੁੱਕੀ ਹੋਣ ਇਹਨੇ ਰੋਜ਼ ਕੰਮ ਕਰਨਾ ਸਾਡੀ ਸੈਲੋ ਦਾ ਸਾਨੂੰ ਸਰਕਾਰ ਦਾ ਸੈਲੋ ਸਾਡਾ ਨਹੀਂ ਉਹ ਸਾਡਾ ਮਾਲ ਆਪਦੇ ਗੜੋਲੇ ਏਜੰਸੀਆਂ ਲਵਾਉਣ ਉਸ ਤੋਂ ਬਾਅਦ ਆ ਸੈਲੋ ਭਰ ਲੈਣ ਇਹ ਸਾਡੀ ਮੰਗ ਹੈ ਹੁਣ ਸਪਰਾ ਜਨਰਲ ਸੈਕਟਰੀ ਆਰਥੀ ਐਸੋਸੀਏਸ਼ਨ ਮਲੋਟ ਸਾਡੀ ਜਿਹੜੀ ਪ੍ਰੋਕਿਊਰਮੈਂਟ ਦੀ ਲਿਫਟਿੰਗ ਨਹੀਂ ਹੋ ਰਹੀ ਸੈਲੋ ਆਪਣੀ ਕੈਪੈਸਿਟੀ ਦੇ ਵਿੱਚ ਮਾਲ ਨਹੀਂ ਉਠਾ ਰਿਆ ਏਜੰਸੀਆਂ ਸੈਲੋ ਦਾ ਭਾਨਾ ਬਣਾ ਕੇ ਸਾਨੂੰ ਡਿਸਟਰਬ ਕਰ ਰਹੇ ਨੇ ਆਪਦੇ ਗਰਾਮਾਂ ਦੇ ਵਿੱਚ ਪਤਾ ਨਹੀਂ ਕਿਉਂ ਨਹੀਂ ਮਾਲ ਲਵਾ ਰਹੇ ਆਪਦੇ ਗਰਾਮ ਚ ਮਾਲ ਲਵਾ ਕੇ ਸੈਲਰ ਨੂੰ ਜਦੋਂ ਮਰਜੀ ਡਿਲੀਵਰ ਕਰ ਦੇਣ ਸਾਨੂੰ ਕੀ ਦਿੱਕਤ ਹੈ ਸਾਡਾ ਮਜ਼ਦੂਰ ਬਹੁਤ ਦੁਖੀ ਹੈ ਨਾ ਪ੍ਰੋਕਿਊਰਮੈਂਟ ਪ੍ਰੋਕਿਊਰਮੈਂਟ ਦੀ ਜੋ ਲਿਫਟਿੰਗ ਹੈ ਉਹ ਨਾ ਹੋ ਰਹੀ ਹੈ ਬਹੁਤ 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 ਜ਼ਿਆਦਾ ਪ੍ਰੋਬਲਮ ਹੈ 50% ਲਿਫਟਿੰਗ ਵੀ ਨਹੀਂ ਹੋਈ ਕਈ ਥਾਵਾਂ ਤੇ ਤਾਂ 10% ਵੀ ਨਹੀਂ ਹੋਈ ਮੁਕਸ਼ੇ ਡਿਸਟ੍ਰਿਕਟ ਤੋਂ ਬਾਅਦ ਮਲੋਟ ਖਾਸ ਕਰਕੇ ਮਲੋਟ ਬਹੁਤ ਡਿਸਟਰਬ ਹੋ ਰਹੀ ਹੈ ਮਾਲ ਚਕਾਉਣ ਦੀ ਗਵਰਨਮੈਂਟ ਦੀ 72 ਘੰਟਿਆਂ ਦੀ ਜਿਹੜਾ 72 ਘੰਟਿਆਂ ਦਾ ਟਾਈਮ ਹੈ ਮਾਲ ਚਕਵਾਉਣ ਦਾ 72 ਘੰਟਿਆਂ ਤੋਂ ਬਾਅਦ ਤੱਕ ਕਈ ਦਿਨ ਹੀ ਬੀਤ ਗਏ ਅਜੇ ਤਾਂ ਕੋਈ ਪੁੱਛਕਿਛ ਨਹੀਂ ਹੋਈ ਤਾਂ ਬੇਨਤੀ ਹੈ ਸਰਕਾਰ ਨੂੰ ਸਾਨੂੰ ਗੱਡੀਆਂ ਪ੍ਰੋਵਾਈਡ ਕਰਾਇਆ ਜਾਣ ਸਾਡੇ ਬਾਣੇ ਆਪ ਦੇ ਗੜਾਉਣਾ ਲੈ ਜਾਣ ਸਾਈਲੋ ਚ ਲੈ ਜਾਣ ਅਸੀਂ ਕਿਤੇ ਲਾਉਣ ਮਾਲ ਸਾਡੇ ਵੱਲੋਂ ਮਾਲ ਚਕਾਉਣ ਤੇ ਮੰਡੀ ਖਾਲੀ ਕਰਨ ਇੰਨੀ ਹੀ ਬੇਨਤੀ ਹੈ ਹੱਥ ਜੋੜ ਕੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਨਸੂਰੀ ਭਵਨੀਆ ਪ੍ਰਧਾਨ ਅਨਾਜ ਮੰਡੀ ਮਜ਼ਦੂਰ ਯੂਨੀਅਨ ਜੀ ਕੀ ਮਾਮਲਾ ਕੀ ਹੈ ਮਾਮਲਾ ਹੈ ਜੀ ਜਿਹੜੀ ਹੈ ਕਿ ਇੱਥੇ 20-25 ਲੱਖ ਗਟਾ ਮਲੂੜ ਦੇ ਵਿੱਚ ਤੇ ਲਾਗੇ ਪਿੰਡਾਂ ਦੇ ਵਿੱਚ ਲਗਭਗ 50 ਮੰਡੀਆਂ ਦੇ ਵਿੱਚ ਪਿਆ ਹੈ ਇਹ ਲਿਫਟਿੰਗ ਨਹੀਂ ਹੋ ਰਹੀ ਸੀਜ਼ਨ ਹੁੰਦਾ ਆਮ ਤੌਰ ਤੇ 15 ਦਿਨ ਦਾ ਤੇ ਡੇਢ ਮਹੀਨਾ ਹੋ ਗਿਆ ਸੀਜ਼ਨ ਤਾਂ 10-15 ਦਿਨ ਚ ਖਤਮ ਹੋ ਗਿਆ ਬਟ ਜਿਹੜਾ ਸਟੈਕ ਇੱਥੇ ਲੱਗੇ ਹੋਏ ਆ ਅੰਬਾਰ ਲੱਗੇ ਹੋਏ ਹਨ ਕਨਕਾ ਦੇ ਉਹਨਾਂ ਦੀ ਲਿਫਟਿੰਗ ਨਹੀਂ ਹੋ ਰਹੀ ਜਦੋਂ ਲਿਫਟਿੰਗ ਨਹੀਂ ਹੋ ਰਹੀ ਤੇ ਮਜ਼ਦੂਰ ਜਿਹੜਾ ਉਹਦੀ ਤੱਕੇ ਨਾਲ ਹੀ ਰਿਸਪਾਂਸਿਬਿਲਟੀ ਬਣ ਜਾਂਦੀ ਹੈ ਜਦੋਂ ਕਿ ਉਹਦੀ ਕੋਈ ਰਿਸਪਾਂਸਿਬਿਲਟੀ ਨਹੀਂ ਬਣਦੀ ਕੋਈ ਉਹਦੀ ਚੌਕੀਦਾਰੀ ਕਰਨਾ ਕੋਈ ਕੁਝ ਨਹੀਂ ਮਾਲ ਘਟ ਗਿਆ ਡੈਮੇਜ ਹੋ ਗਿਆ ਮੌਇਸਚਰ ਲੱਗ ਗਿਆ ਉਹਨੂੰ ਮੌਇਸਚਰ ਘਟ ਗਿਆ ਕੋਈ ਨਾ ਕੋਈ ਬਹਾਨਾ ਬਣਾ ਕੇ ਇਹ ਮਾਲ ਚੁੱਕਣ ਤੋਂ ਗੁਰੇਜ਼ ਕਰ ਰਹੀ ਹੈ ਐਂਦੇ ਜਿਹੜਾ ਵੀ ਨੁਕਸਾਨ ਹੋਵੇਗਾ ਉਹ ਜਦਾ ਅੜਦੀ ਨੂੰ ਹੋਣਾ ਯਮਜ਼ੁਰਾ ਨਾ ਹੋਣਾ ਠੀਕ ਹੈ ਜੀ ਸਾਡੀ ਖਰੀਦ ਦੇ ਏਜੰਸੀਆਂ ਨੂੰ ਬੇਨਤੀ ਹੈ ਉਹ ਆਪਣੇ ਗਰਾਊਂਡ ਖੋਲਣ ਕੱਲਾ ਇੱਕ ਵਸ ਮਾਰਕੀਟ ਦਾ ਗਰਾਊਂਡ ਖੁੱਲਿਆ ਹੈ ਬਾਕੀ ਤਿੰਨੇ ਖਰੀਦ ਦੇ ਏਜੰਸੀਆਂ ਦਾ ਗਰਾਊਂਡ ਜਿਹੜੇ ਬੰਦ ਪਏ ਹੈ ਉਹ ਆਪਣਾ ਗਰਾਊਂਡ ਖੋਲਣ ਤੇ ਮਾਲ ਇੱਥੇ ਚੱਕਣਾ